ਕਲੋਨੀਆਂ ਉਹ ਭਰੀਆਂ, ਸਾਰੀਆਂ ਕਲੋਨੀਆਂ 'ਚ ਪਾਣੀ ਆਇਆ।
ਡੁੱਬ ਹੀ ਗਿਆ ਸਾਰਾ।
ਹੜ੍ਹ ਹੀ ਆ ਗਿਆ ਤੇ। ਬਹੁਤ ਔਖਾ ਹੋਇਆ ਯਾਰ ਗੁਜਰਾਤ ਦਾ ਉਹ।
ਬੱਸਾਂ ਡੁੱਬੀਆਂ ਵੇਖ।
ਬੱਸਾਂ ਵੀ। ਓਹੋ, ਵੇਖੋ ਆ ਸਾਰੇ ਯਾਰ ਬੰਦੇ ਹੀ ਉਹ ਤੇ ਸਾਰੀਆਂ ਦੀਆਂ ਕਲੋਨੀਆਂ 'ਚ ਪਾਣੀ ਆ ਗਿਆ। ਉਹ ਵੇਖ ਕੀ ਬਣਨ ਡਿਆ।
ਕਲੋਨੀਆਂ ਚ ਚਲ ਗਿਆ।
ਬਾਲਾ ਇਹਨਾਂ ਨੂੰ। ਪਿੱਛੇ ਬਹਿ ਜਾਓ, ਪਿੱਛੇ। ਬੜਾ ਔਖਾ ਯਾਰ ਇੱਥੇ ਪੰਜਾਬੀ ਬੰਦਿਆਂ ਨਾਲ ਵੀ। ਬਾਲਾ ਇਹਨਾਂ ਨੂੰ। ਬਹੁਤ ਔਖਾ, ਮੁਸ਼ਕਲ ਹੈ।
ਥੱਪੜ ਮਾਰ ਜੀ।
ਕਿੱਥੇ? देखो यार, क्या हाल हुआ, देखो इधर बारिश पानी। ਇਹ ਸਭ ਕਲੋਨੀਆਂ 'ਚ ਪਾਣੀ ਵੜ ਗਿਆ ਵਾ। ਅੱਗੇ ਅੱਗੇ ਵੇਖਿਓ, ਤੁਹਾਨੂੰ ਸਾਰਾ ਵਿਖਾਉਂਦੇ। ਉਹ ਵੇਖੋ ਕਿੱਦਾਂ ਜਾਮ ਲੱਗਾ ਅੱਗੇ, ਸਾਰਾ ਪਾਣੀ ਵੜ ਗਿਆ ਕਲੋਨੀਆਂ 'ਚ। ਵੇ ਪਾਪਾ, ਕੀ ਡਿਆ ਬਣਨ।
ਉਹ ਲਾਈਨ 'ਚ ਸੌਦਾ ਨਹੀਂ, ਓਦਾਂ ਖੜੇ ਆ। ਦੁਕਾਨਾਂ ਬੰਦ ਆ, ਦੁੱਧ ਇੱਥੋਂ ਵੀ ਮਿਲਣਾ ਬਾਬੂ।
ਓਹੋ।
ਹਾਂ, ਕਰਿਆਨਾ ਸਟੋਰ ਤੋਂ ਸ਼ਾਇਦ ਤੁੱਕਾ ਚੱਲ ਜੇ ਜਾ।
ਵੇਖਾਂ।
ਜਾ।
ਓਹੋ, ਵੇਖੋ ਪਾਣੀ ਇੱਥੇ ਮੈਂ।